ਲਓ ਵੀ ਮਿੱਤਰੋ, ਕਹਿੰਦੇ ਅੱਜ ਆਪਾਂ ਆਏ ਆ ਖੇਤ ਤੇ ਕਰਦੇ ਆ valog ਸ਼ੁਰੂ ਅੱਜ ਖੇਤ ਦਾ। ਤੇ ਉਹ ਪੱਠੇ ਪੁੱਠੇ ਤੇ ਉਹ ਸਾਡੇ ਵਾਲਾ ਰੇਹ ਰੂ ਖਾ ਲਈ ਜਾਂਦਾ ਕਹਿੰਦੇ। ਤੇ ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਇੱਕ ਚੀਜ਼ ਐਸੀ ਜਿਹੜੀਆਂ ਤੁਸੀਂ ਵੇਖ ਕੇ ਕਹਿੰਦੇ ਰੂਹ ਖੁਸ਼ ਹੋ ਜਾਊਗੀ। ਕਹਿੰਦੇ ਮੂਲੀਆਂ ਦਿਖਾਉਣੇ ਆ ਤੁਹਾਨੂੰ, ਐਡੀਆਂ ਐਡੀਆਂ ਮੂਲੀਆਂ। ਆਹ ਦੇਖੋ, ਵੇਖੀਆਂ ਕਿਤੇ ਐਡੀਆਂ ਐਡੀਆਂ ਮੂਲੀਆਂ। ਇਹ ਬੀਜ ਲਿਆਂਦਾ ਸੀ ਸਪੈਸ਼ਲ, ਸਪੈਸ਼ਲ ਬੀਜ ਲਿਆਂਦਾ ਸੀ ਇਹ। ਤੇ ਮੂਲੀਆਂ ਦੇਖੋ ਕਰਾਂ ਦੀ, ਕਮਾਲ ਦੀ ਗੱਲ ਆ ਨਾ ਮੂਲੀਆਂ ਦੀ। ਤੇ ਕਿਵੇਂ ਫਿਰ ਪੂਰੀਆਂ ਟੌਪ ਦੀਆਂ ਮੂਲੀਆਂ ਦੇਖਿਆ, ਕਿਹੜੀਆਂ ਕਿਹੜੀਆਂ ਮੂਲੀਆਂ ਫਿਰ। ਆ ਲਓ, ਤੇ ਵੀਡੀਓ ਨੂੰ ਸਬਸਕ੍ਰਾਈਬ ਵਗੈਰਾ ਕਰਦਿਆ ਕਰੋ ਵਧੀਆ, ਤੇ ਆਪਾਂ ਹੋਰ ਇਦਾਂ ਦੀਆਂ ਵੀਡੀਓ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਤੇ ਬਰਸੀਨ ਬਰਸੂਨ ਆਪਣਾ ਵਧੀਆ ਜਮੀ ਖੜੀ ਵਧੀਆ ਕਾਲੀ ਸ਼ਾਹ ਮੋਰ ਵਰਗੀ। ਅੱਗੇ ਤੁਹਾਨੂੰ ਹੋਰ ਵੀ ਆਪਾਂ ਵੀਡੀਓ ਜਿਹੜੀਆਂ ਇਦਾਂ ਦੀਆਂ ਵਿਖਾਉਂਦੇ ਰਵਾਂਗੇ। ਖੇਤੀ ਕਰਨੀ ਜਿਹੜੀ ਆ ਗਾਜਰਾਂ ਲਾਈਆਂ ਸੀਗੀਆਂ, ਵੇਖੋ ਵਧੀਆ ਗਾਜਰਾਂ ਨਾ, ਪੂਰੀਆਂ ਵਧੀਆ ਗਾਜਰਾਂ। ਆਹ ਦੇਖੋ, ਹੁਣ ਇਹਨਾਂ ਜਾ ਕੇ ਆਪਾਂ ਜੂਸ ਜਾਸ ਬਣਾ ਕੇ ਪੀਵਾਂਗੇ। ਹਰੇਕ ਬੰਦੇ ਨੂੰ ਚਾਹੀਦਾ ਆਪਦੇ ਵੀ ਮਤਲਬ ਨਾ ਘਰ ਘਰ ਦੀ ਜਿਹੜੀ ਖੇਤੀ ਆ ਜ਼ਰੂਰ ਕਰਨੀ ਚਾਹੀਦੀ ਆ। ਆਹ ਤੁਹਾਨੂੰ ਗਾਜਰਾਂ ਦਿਖਾ ਦਿਆਂ, ਵਧੀਆ ਗਾਜਰਾਂ ਦੇਖਿਓ, ਠੀਕ ਆ, ਚੈੱਕ ਕਰ ਲਓ ਕੁਆਲਿਟੀ ਆ ਤੁਸੀਂ, ਪੂਰੀ ਵਧੀਆ ਕੁਆਲਿਟੀ ਦੀਆਂ ਗਾਜਰਾਂ। ਇਹਨਾਂ ਜੂਸ ਜਾਸ ਪੀਵਾਂਗੇ ਜਾ ਕੇ ਆਪਾਂ ਹੁਣ। ਤੇ ਵੀ ਜਾਂਦੇ ਕੋਈ ਨਹੀਂ। ਆਹ ਦੇਖੋ, ਆਹ ਵੇਖੋ ਮੂਲੀਆਂ ਪੰਗਾ ਨਾ ਬਾਹਰ ਦੀਆਂ ਮੂਲੀਆਂ, ਇਹ ਪੂਰੀਆਂ ਲਵੀਆਂ ਮੂਲੀਆਂ, ਐ ਨਹੀਂ ਵੀ ਪੱਕੀਆਂ ਮੂਲੀਆਂ ਕਹਿ ਦੂਗੇ ਇਹਨਾਂ ਨੂੰ। ਦੇਖੋ ਤੁਸੀਂ ਚੈੱਕ ਕਰੋ ਸਾਰੀਆਂ। ਇਹ ਬਹੁਤ ਵਧੀਆ ਬੀਜ ਲਿਆਂਦਾ ਸੀ ਅਰਕੇ ਆਪਾਂ। ਤੇ ਵੇਖੋ ਕਰਾਂ valog ਦੇ ਵਿੱਚ ਆਪਾਂ ਤੁਹਾਨੂੰ ਦਿਖਾਈਆਂ ਮੂਲੀਆਂ ਮਾਲੀਆਂ ਪੂਰੀਆਂ, ਬਹੂ ਵੀ ਖਾ ਲੈ ਤੇ ਇਹਨਾਂ ਨੂੰ, ਭਾਵੇਂ ਬੰਦੇ ਨਾ ਖਾਂਦਾ। ਠੀਕ ਆ ਬਾਈ, ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਆਪਣੇ ਨੂੰ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, thank you.